ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿੰਨੇ ਵੀ ਭਰਾ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਤਾਂ ਆਹ ਕਮੈਤ ਰੰਗ ਦੀ ਮਾਰਵਾੜੀ ਘੋੜੀ ਦਿਖਾਉਣੀ ਆ। ਘੋੜੀ ਇਹ ਸੂਈ ਵੀ ਆ ਤੇ ਇਹਦੇ ਮਗਰ ਪਿਛਲੇ ਸੂਏ ਦੀ ਲਾਲ ਰਤਨ ਦੀ ਬਛੇਰੀ ਆ। ਇਹ ਬੱਚੀ ਵੀ ਆਪਾਂ ਸੇਲ ਕਰਨੀ ਆ ਮਿੱਤਰੋ। ਤੇ ਬਛੇਰੀ ਦੀ ਜਿਹੜੀ ਉਮਰ ਆ ਪੂਰੀ ਇੱਕ ਸਾਲ ਹੋ ਗਈ ਤੇ ਆਪਾਂ ਆਪ ਹੀ ਇਹ ਉਦੋਂ ਘੋੜੀ ਲਾਲ ਰਤਨ ਤੋਂ ਮੇਟ ਕਰਾਈ ਸੀ। ਸਾਰੇ ਪ੍ਰੂਫ ਤੁਹਾਨੂੰ ਮਿਲ ਜਾਣਗੇ ਤੇ ਤੁਸੀਂ ਬੱਚੀ ਦਾ ਡੀ ਐਨ ਏ ਵੀ ਕਰਵਾ ਸਕਦੇ ਹੋ, ਫੁੱਲ ਜ਼ਿੰਮੇਵਾਰੀ ਆ ਸਾਰੀ। ਤੇ ਘੋੜੀ ਦੁਬਾਰੇ ਫੇਰ ਸਾਢੇ ਚਾਰ ਮਹੀਨਿਆਂ ਦੀ ਹੁਣ ਗੱਭਣ ਚੈੱਕ ਪਾਸ ਆ ਮਾਰਵਾੜੀ ਘੋੜੇ ਸਰਤਾਜ ਤੋਂ, ਜਿਹੜਾ ਸੰਧੂ ਸਟੱਡ ਫਾਰਮ ਤੇ ਪਿੰਡ ਡੋਡ ਵਾਲਿਆਂ ਦੇ ਕੋਲੇ ਰਤਨਾਕਰ ਲਾਈਨ ਦਾ ਘੋੜਾ ਸਰਤਾਜ, ਉਹ ਤੋਂ ਗੱਭਣ ਚੈੱਕ ਪਾਸ ਆ ਸਾਢੇ ਚਾਰ ਮਹੀਨਿਆਂ ਦੀ। ਤੇਰਾਂ ਮਾਰਚ ਦਾ ਘੋੜੀ ਦਾ ਜੰਪ ਆ, ਸੋ ਪੂਰੇ ਸਾਢੇ ਚਾਰ ਮਹੀਨਿਆਂ ਦੀ ਹੁਣ ਗੱਭਣ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਸਾਢੇ ਛੇ ਤੋਂ ਸੱਤ ਸਾਲਾਂ ਦੇ ਵਿੱਚ ਆ। ਬਾਕੀ ਜਿਹੜੀ ਆ ਲਾਲ ਰਤਨ ਵਾਲੀ ਬਛੇਰੀ ਆ ਮਿੱਤਰੋ, ਇਹ ਵੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਲੈਂਥ ਲੂੰਥ ਬੜੀ ਚੰਗੀ ਆ, ਵਧੀਆ ਚੰਗੀ ਬਰੀਡਿੰਗ ਵਾਲੀ ਘੋੜੀ ਬਣੂਗੀ, ਕੱਦ ਕਾਠ ਸੋਹਣਾ ਕਰਦੀ ਆਉਂਦੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣੇ ਬਛੇਰੀ ਖਰੀਦਣਾ ਚਾਹੁੰਦਾ ਤੇ ਜਾਂ ਘੋੜੀ ਲੈਣੀ ਆ ਜਾਂ ਬਣਿਆ ਤਣਿਆ ਸੈੱਟ ਖਰੀਦਣਾ, ਤਾਂ ਸਕਰੀਨ ਦੇ ਉੱਤੇ ਮੈਂ ਆਪਦਾ ਕੰਟੈਕਟ ਨੰਬਰ ਦੇਤਾ ਅਠਾਨਵੇਂ ਜ਼ੀਰੋ ਅਠੱਤੀ ਸੈਂਤੀ ਜ਼ੀਰੋ ਅਠੱਤੀ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਦੋਨਾਂ ਬਾਰੇ ਗੱਲਬਾਤ ਕਰ ਸਕਦੇ ਹੋ। ਆਪਣੇ ਦੋਵੇਂ ਜਾਨਵਰ ਘਰ ਦੇ ਹੀ ਆ। ਘੋੜੀ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਿਛਲੀ ਵਾਰ ਆਪਾਂ ਆਪ ਹੀ ਲਾਲ ਰਤਨ ਤੋਂ ਮੇਟ ਕਰਾਈ ਸੀ। ਸਾਰੇ ਤੁਹਾਨੂੰ ਪ੍ਰੂਫ ਮਿਲ ਜਾਣਗੇ। ਡੀ ਐਨ ਏ ਤੱਕ ਦੀ ਆਪਣੀ ਸਾਰੀ ਫੁੱਲ ਜ਼ਿੰਮੇਵਾਰੀ ਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਬਛੇਰੀ ਕੱਦ ਕਾਠ ਚੰਗਾ ਕਰਦੀ ਆਉਂਦੀ ਆ। ਤੇ ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਸਾਢੇ ਛੇ ਤੋਂ ਸੱਤ ਸਾਲਾਂ ਦੇ ਵਿੱਚ ਵਿੱਚ ਆ। ਕੱਦ ਜਿਹੜਾ ਘੋੜੀ ਦਾ ਉਨਾਹਠ ਇੰਚ ਆ ਦੋਸਤੋ। ਤੇ ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਵਧੀਆ ਸਾਊ ਸ਼ਰੀਫ ਘੋੜੀ ਆ ਤੇ ਸਵਾਰੀ ਦੀ ਪਾਸ ਆ, ਸੋਹਣਾ ਤੋਰਾ ਤੁਰਦੀ ਆ। ਨਵੇਂ ਬੰਦੇ ਦੇ ਰੱਖਣ ਵਾਲਿਆਂ ਵੀ ਘੋੜੀ ਚੰਗੀ ਆ। ਧੌਣ ਧੂਣ ਬਣਤਰਾਂ ਤੁਸੀਂ ਦੇਖ ਸਕਦੇ ਹੋ, ਕੱਟ ਕੰਡੀਸ਼ਨ ਘੋੜੀ ਦੀ ਚੰਗੀ ਆ, ਲੈਂਥ ਵੀ ਚੰਗੀ ਆ, ਰੰਗ ਵੀ ਸੋਹਣਾ। ਸੋ ਜਿਹਨੇ ਕਿਸੇ ਨੇ ਘੋੜੀ ਤੇ ਬਛੇਰੀ ਖਰੀਦਣੀ ਆ ਮਿੱਤਰੋ, ਕਾਲ ਕਰ ਲਿਓ ਮੈਨੂੰ। ਤੇ ਬਾਕੀ ਆਪਣੇ ਘਰੇ ਆ ਕੇ ਤੁਸੀਂ ਘੋੜੀ ਤੇ ਬਛੇਰੀ ਦੇਖ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ ਬਛੇਰੀ ਦੀ ਜਿਹੜੀ ਉਮਰ ਆ ਪੂਰੇ ਇੱਕ ਸਾਲ ਹੋ ਗਈ, ਪਿਛਲੇ ਸਾਲ ਇਹਦਾ ਜੁਲਾਈ ਦਾ ਹੀ ਜਨਮ ਸੀਗਾ ਤੇ ਆਪਣੇ ਘਰੇ ਹੋਮ ਬਰੀਡ ਹੀ ਬੱਚੀ ਆ। ਇਹਦੀ ਮਾਂ ਆਪਾਂ ਦੋ ਸਾਲ ਪਹਿਲਾਂ ਲਿਆਂਦੀ ਸੀ। ਸੋ ਜਿਹੜਾ ਪਿੰਡ ਆਪਣਾ ਮੌੜ ਨਾਭਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਤਪਾ ਮੰਡੀ ਤੋਂ ਤਕਰੀਬਨ ਅੱਠ ਦਸ ਕਿਲੋਮੀਟਰ ਦੂਰ, ਜਿਵੇਂ ਆਪਾਂ ਤਪੇ ਤੋਂ ਭਦੌੜ ਵਾਲਾ ਰੋਡ ਆਉਣੇ ਆ ਉਹਦੇ 'ਤੇ ਪਿੰਡ ਪੈਂਦਾ ਆਪਣਾ। ਤੇ ਇੱਧਰ ਜੇ ਆਪਾਂ ਮੋਗੇ ਬਰਨਾਲੇ ਵਾਲੀ ਸਾਈਡ ਤੋਂ ਜਾਂ ਬਾਜੇਗਾਨੇ ਵਾਲੀ ਸਾਈਡ ਤੋਂ ਭਦੌੜ ਵਾਲੇ ਪਾਸੇ ਆਉਣੇ ਆ, ਤਾਂ ਉੱਥੋਂ ਪੱਖੋ ਕੈਂਚੀਆਂ ਤੋਂ ਆਪਣਾ ਪਿੰਡ ਆ ਜਿਹੜਾ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰ ਪੈ ਜਾਂਦਾ। ਕਾਲ ਕਰ ਲਿਓ ਮੈਨੂੰ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਤੇ ਬਛੇਰੀ ਖਰੀਦਣਾ ਚਾਹੁੰਦਾ ਹੋਇਆ ਮਿੱਤਰੋ। ਘੋੜੀ ਦੁਬਾਰੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਬਛੇਰੀ ਇਹ ਲਾਲ ਰਤਨ ਘੋੜੇ ਦੀ ਆ, ਇੱਕ ਸਾਲ ਇਹਦੀ ਉਮਰ ਹੋ ਗਈ। ਬਾਲ ਭੌਰੀਆਂ ਦੇ ਦੋਨੇ ਜਾਨਵਰ ਸਾਫ਼ ਆ।